ਭਾਈ, ਆ ਭਰਾ ਨੇ ਹਰ ਪਿੰਡ ਵਿੱਚ ਬੋਰਡ ਲਗਾ ਦਿੱਤੇ ਆ। ਕੋਈ ਐਸਾ ਪਿੰਡ ਨਹੀਂ ਜਿਸ ਪਿੰਡ ਵਿੱਚ ਐਸਾ ਬੋਰਡ ਨਹੀਂ ਲੱਗਾ ਹੋਇਆ। ਔਰ ਦੱਸ ਦਈਏ ਕਿ ਇੱਕ ਗੱਡੀ ਫੇਰ ਲੋਡ ਕਰ ਲਈ ਆ। ਆਹ ਤਸਵੀਰਾਂ ਵੇਖੋ ਤੁਸੀਂ ਕਿ ਇੱਕ ਗੱਡੀ ਫੇਰ ਲੋਡ ਕਰੀ ਹੋਈ ਆ ਔਰ ਕਿਹੜੇ ਕਿਹੜੇ ਪਿੰਡ ਵਿੱਚ ਇਹ ਬੋਰਡ ਲੱਗਣ ਜਾ ਰਹੇ ਆ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਹ ਸਹੂਲਤ ਮਿਲਣ ਜਾ ਰਹੀ ਆ। ਔਰ ਲਗਾਤਾਰ ਮਿਹਨਤ ਕਰਦਾ ਆ ਰਿਹਾ ਭਰਾ। ਅੱਜ ਵੇਖ ਸਕਦੇ ਹੋ ਤੁਸੀਂ ਕਿ ਹਰ ਪਿੰਡ ਵਿੱਚ ਇਸ ਦੇ ਬੋਰਡ ਲੱਗ ਰਹੇ ਨੇ। ਬਹੁਤ ਕੰਧਾਂ ਉੱਤੇ ਤੁਸੀਂ ਪੋਸਟਰ ਲੱਗੇ ਹੋਏ ਵੇਖੇ ਹੋਣਗੇ। ਤਾਂ ਬਹੁਤ ਸਾਰੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਆਹ ਜੋ ਗੱਡੀ ਇੱਕ ਹੋਰ ਇਹਨਾਂ ਨੇ ਲੋਡ ਕਰ ਲਈ ਆ ਔਰ ਬੋਰਡ ਵੀ ਤੁਹਾਨੂੰ ਵਿਖਾਉਂਦੇ ਆ ਕਿਹੜੇ ਕਿਹੜੇ ਪਿੰਡਾਂ ਵਿੱਚ ਪਹਿਲਾਂ ਲੱਗੇ ਹੋਏ ਆ, ਤਾਂ ਨਵੇਂ ਬੋਰਡ ਕਿੱਥੇ ਲੱਗਣਗੇ। ਔਰ ਆਹ ਜੋ ਗੱਡੀ ਭਰੀ ਆ, ਕਿਹੜੇ ਕਿਹੜੇ ਪਿੰਡਾਂ ਵਿੱਚ ਜਾ ਰਹੀ ਆ ਔਰ ਇਸ ਬੋਰਡਾਂ ਦਾ ਕਾਰਨ ਕੀ ਆ, ਕਿਉਂ ਇਹ ਬੋਰਡ ਹਰ ਪਿੰਡ ਵਿੱਚ ਲੱਗ ਰਹੇ ਆ ਔਰ ਕੀ ਕਾਰਨ ਰਹਿ ਗਿਆ ਕਿ ਕਿਹੜਾ ਪਿੰਡਾਂ ਵਿੱਚ ਅੱਜ ਵੀ ਦੇਰੀ ਹੋ ਰਹੀ ਆ ਕਿ ਬੋਰਡ ਨਹੀਂ ਲੱਗ ਰਹੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਅਕਾਲ ਪਗੜੀ ਸੈਂਟਰ ਗੁਰਦਾਸਪੁਰ ਵੱਲੋਂ, ਅਕਾਲ ਪਗੜੀ ਸੈਂਟਰ ਗੁਰਦਾਸਪੁਰ, ਔਰ ਜਿੱਥੇ ਸਿੱਖੀ ਨਾਲ ਸੰਬੰਧਿਤ ਸਾਰਾ ਹੀ ਸਮਾਨ ਗੁਰਦਾਸਪੁਰ ਸ਼ਹਿਰ ਦੇ ਵਿੱਚ ਨਵਾਂ ਸ਼ੋਰੂਮ ਤਿੱਬੜੀ ਰੋਡ ਦੇ ਉੱਤੇ ਬਣਾ ਦਿੱਤਾ। ਔਰ ਲਗਾਤਾਰ ਉਹ ਸ਼ੋਰੂਮ ਦੇ ਵਿੱਚ ਇਹ ਲਗਾਤਾਰ ਸਮਾਨ ਲੋਕ ਖਰੀਦਣ ਆ ਰਹੇ, ਧੜਾ ਧੜ ਲੋਕ ਪਹੁੰਚ ਰਹੇ। ਬਹੁਤ ਸਾਰੀਆਂ ਸੰਗਤਾਂ ਨੂੰ ਇਹ ਸਹੂਲਤ ਮਿਲ ਰਹੀ ਆ, ਕਿਉਂਕਿ ਸਿੱਖੀ ਨਾਲ ਸੰਬੰਧਿਤ ਸਮਾਨ ਬਹੁਤ ਵਾਰ ਖਰੀਦਣ ਵਾਸਤੇ ਕਦੇ ਅੰਮ੍ਰਿਤਸਰ, ਕਦੇ ਪਠਾਨਕੋਟ ਤੇ ਕਦੇ ਜਲੰਧਰ ਜਾਣਾ ਪੈਂਦਾ ਸੀ। ਇੱਕ ਦੁਕਾਨ ਤੋਂ ਪੂਰਾ ਸਮਾਨ ਨਹੀਂ ਸੀ ਮਿਲਦਾ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਵੇਂ ਸਿੱਖੀ ਨਾਲ ਸੰਬੰਧਿਤ ਕੜਾ, ਕਿਰਪਾਨ, ਕਛਹਿਰਾ, ਚੰਦੋਆ ਸਾਹਿਬ, ਨਿਸ਼ਾਨ ਸਾਹਿਬ, ਹਰ ਤਰ੍ਹਾਂ ਦਾ ਸਮਾਨ ਜਿਹੜਾ ਇਸ ਸ਼ੋਰੂਮ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਸਿੱਖੀ ਨਾਲ ਸੰਬੰਧਿਤ ਸਮਾਨ ਦੀ ਸਹੂਲਤ ਮਿਲ ਰਹੀ ਆ। ਔਰ ਇਹ ਬੋਰਡ ਤੁਸੀਂ ਵੇਖ ਸਕਦੇ ਹੋ, ਸੁਲਤਾਨੀ ਪਿੰਡ ਹੈ। ਆ ਪਿੰਡ ਪੜ੍ਹਦੇ ਰਹਿਣਾ ਤੁਸੀਂ ਕਿ ਕਿਹੜਾ ਕਿਹੜਾ ਪਿੰਡ ਹੈ। ਔਰ ਜੀਵਨ ਚੱਕ ਪਿੰਡ ਹੈ, ਇੱਥੇ ਵੀ ਬੋਰਡ ਲੱਗਾ ਹੋਇਆ। ਔਰ ਜੀਵਨ ਚੱਕ ਦਾ ਬੋਰਡ ਜੋ ਹੈ ਬੁਗਨਾ ਪਿੰਡ ਦੇ ਮੋੜ ਦੇ ਉੱਤੇ ਆ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਬੋਰਡ ਦੇ ਉੱਪਰ ਪਹੁੰਚ ਮਾਰਗ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਲਿਖਿਆ, ਟਾਹਲੀ ਸਾਹਿਬ ਨੂੰ ਜਾਣ ਵਾਲੇ ਮੇਨ ਰੋਡ ਦੇ ਉੱਤੇ। ਔਰ ਆਹ ਤਸਵੀਰਾਂ ਤੁਸੀਂ ਵੇਖੋ, ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ, ਬਾਬਾ ਸ਼੍ਰੀ ਚੰਦ ਜੀ ਦਾ ਓਟ ਆਸਰਾ ਲੈ ਕੇ ਇਹ ਸ਼ੋਰੂਮ ਖੋਲ੍ਹਿਆ ਗਿਆ ਔਰ ਲਗਾਤਾਰ ਲੋਕਾਂ ਨੂੰ ਇਹ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ। ਔਰ ਆਹ ਤਸਵੀਰਾਂ ਦੇ ਵਿੱਚ ਵੱਖ-ਵੱਖ ਬੋਰਡ ਲੱਗੇ ਤੁਹਾਨੂੰ ਨਜ਼ਰ ਆ ਰਹੇ ਆ। ਬਹੁਤ ਸਾਰੇ ਪਿੰਡਾਂ ਨੂੰ ਇਹ ਸਹੂਲਤ ਮਿਲ ਗਈ ਆ ਕਿ ਜਿਨ੍ਹਾਂ ਨੂੰ ਸਿੱਖੀ ਨਾਲ ਸੰਬੰਧਿਤ ਇਹ ਸਮਾਨ ਚਾਹੀਦਾ। ਔਰ ਟੋਟਾ ਮੋੜ, ਜਦੋਂ ਤੁਸੀਂ ਗੁਰਦਾਸਪੁਰ ਤੋਂ ਦਰੰਗਲੇ ਨੂੰ ਜਾਂਦੇ ਹੋ ਤਾਂ ਰਸਤੇ ਵਿੱਚ ਇੱਕ ਟੀ ਪੁਆਇੰਟ ਆਉਂਦਾ, ਇੱਕ ਵੀ ਸ਼ੇਪ ਆਉਂਦਾ, ਜਿਸ ਦੇ ਉੱਤੇ ਇਹ ਟੋਟਾ ਮੋੜ ਕਿਹਾ ਜਾਂਦਾ। ਉਸ ਜਗ੍ਹਾ ਵੀ ਇਹ ਬੋਰਡ ਲੱਗਾ ਹੋਇਆ। ਬਹੁਤ ਸਾਰੇ ਲੋਕਾਂ ਨੂੰ ਇਹ ਸਹੂਲਤ ਮਿਲ ਰਹੀ ਆ। ਇਹ ਸੰਗਤਾਂ ਨੂੰ ਇਸ ਵੇਲੇ ਖੁਸ਼ੀ ਦੀ ਗੱਲ ਹੈ ਕਿ ਇਹ ਬੋਰਡ ਲੱਗੇ ਹਰ ਚੌਂਕ ਦੇ ਵਿੱਚ, ਹਰ ਰਸਤੇ ਦੇ ਉੱਤੇ ਤੁਹਾਨੂੰ ਮਿਲ ਰਹੇ ਆ। ਔਰ ਸੇਖਾ ਪਿੰਡ, ਸਿੱਖੀ ਨਾਲ ਸੰਬੰਧਿਤ ਸਰਦਾਰਾਂ ਦਾ, ਜ਼ਿਆਦਾਤਰ ਸਰਦਾਰਾਂ ਦਾ ਪਿੰਡ ਔਰ ਬਹੁਤ ਸਾਰੇ ਬਾਬਾ ਸ਼੍ਰੀ ਚੰਦ ਨਾਲ ਜੁੜੇ ਹੋਏ ਨੀਵਾਂ ਧਕਾਲਾ ਪਿੰਡ ਹੈ ਇਹ। ਜਦੋਂ ਤੁਸੀਂ ਬਹਿਰਾਮਪੁਰ ਤੋਂ ਟਾਹਲੀ ਸਾਹਿਬ ਨੂੰ ਜਾਂਦੇ ਹੋ, ਗਲੜੀ ਨੂੰ ਜਾਂਦੇ ਹੋ, ਤਾਂ ਨੀਵਾਂ ਧਕਾਲਾ ਪਿੰਡ ਆਉਂਦਾ।
ਤਾਂ ਆਹ ਨੀਵਾਂ ਤਕਾਲਾ। ਤਾਂ ਅੱਗੇ ਦੱਸ ਦਈਏ ਕਿ ਗਾਲੜੀ ਜਿਸ ਜਗ੍ਹਾ ਦੇ ਉੱਤੇ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਔਰ ਦੱਸ ਦਈਏ ਚਰਨ ਛੋਹ ਪ੍ਰਾਪਤ ਧਰਤੀ ਟਾਹਲੀ ਸਾਹਿਬ ਪਿੰਡ ਗਾਲੜੀ, ਗਾਲੜੀ ਦਾ ਬੋਰਡ ਵੀ ਤੁਹਾਡੇ ਸਾਹਮਣੇ ਆ ਗਿਆ ਔਰ ਸੇਖਾ ਪਿੰਡ ਦਾ ਬੋਰਡ ਵੀ ਤੁਸੀਂ ਵੇਖ ਰਹੇ ਹੋ। ਬਹੁਤ ਸਾਰੇ ਬੋਰਡ, ਜਦੋਂ ਤੁਸੀਂ ਦੀਨਾਨਗਰ ਤੋਂ ਗਾਲੜੀ ਨੂੰ ਜਾਂਦੇ ਹੋ ਤਾਂ ਬਾਂਠਾਵਾਲ ਦਾ ਬੋਰਡ ਤੁਹਾਡੇ ਸਾਹਮਣੇ ਆਉਂਦਾ। ਆ ਬਾਂਠਾਵਾਲ ਦੇ ਸਾਹਮਣੇ ਵੀ ਇੱਕ ਬੋਰਡ ਲੱਗਾ ਔਰ ਅਕਾਲ ਪਗੜੀ ਸੈਂਟਰ ਗੁਰਦਾਸਪੁਰ, ਜੋ ਇਸ ਵੇਲੇ ਬਹੁਤ ਹੀ ਵੱਡਾ ਸ਼ੋਰੂਮ ਬਣ ਚੁੱਕਾ, ਛੋਟੇ ਜਿਹੇ ਕਾਰੋਬਾਰ ਤੋਂ ਬਹੁਤ ਵੱਡਾ ਸ਼ੋਰੂਮ ਬਣਾ ਦਿੱਤਾ ਭਰਾ ਨੇ। ਔਰ ਕਾਰੋਬਾਰ ਦੱਸ ਦਈਏ ਕਿ ਉਹਨਾਂ ਦਾ ਪ੍ਰਾਪਰਟੀ ਦਾ ਕਾਰੋਬਾਰ ਆ ਚੰਡੀਗੜ੍ਹ ਦੇ ਵਿੱਚ। ਤੇ ਆਲੇ ਚੱਕ ਪਿੰਡ ਦਾ ਵੀ ਬੋਰਡ ਤੁਸੀਂ ਆਹ ਵੇਖ ਰਹੇ ਹੋ ਤਸਵੀਰਾਂ, ਬਹੁਤ ਸਾਰੇ ਬੋਰਡਾਂ ਦੀਆਂ ਤਸਵੀਰਾਂ ਤੁਹਾਨੂੰ ਇਹ ਨਜ਼ਰ ਆ ਰਹੀਆਂ ਨੇ। ਔਰ ਲੰਬੇ ਸਮੇਂ ਤੋਂ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਲੋਕਾਂ ਨੂੰ ਸਹੂਲਤ ਦੇਣ ਜਾ ਰਿਹਾ ਕਿ ਜਿੱਥੇ ਹਰ ਸਹੂਲਤ ਸਿੱਖੀ ਨਾਲ ਜੁੜ ਕੇ ਤੁਸੀਂ ਲੈ ਸਕਦੇ ਹੋ ਇਸ ਸ਼ੋਰੂਮ ਦੇ ਵਿੱਚੋਂ। ਤਾਂ ਦੱਸ ਦਈਏ ਤੁਹਾਨੂੰ, ਤਿਬੜੀ ਰੋਡ ਦੇ ਉੱਤੇ ਰਾਮਗੜੀਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਅਕਾਲ ਪਗੜੀ ਸੈਂਟਰ ਹੈ, ਤੁਸੀਂ ਪਹੁੰਚ ਸਕਦੇ ਹੋ, ਇੱਕ ਵਾਰ ਜ਼ਰੂਰ ਜਾਣਾ। ਔਰ ਸਿੱਖੀ ਨਾਲ ਸੰਬੰਧਿਤ ਕੋਈ ਵੀ ਸੇਵਾ ਕਰਦਾ ਹੋਵੇ ਤਾਂ ਅਸੀਂ ਪਹਿਲ ਦੇ ਆਧਾਰ ਤੇ ਉਸ ਦੀ ਪ੍ਰਮੋਸ਼ਨ ਕਰੀਦਾ, ਕਿਉਂਕਿ ਸਿੱਖੀ ਨਾਲ ਜੁੜੇ ਹੋਏ ਲੋਕ, ਗੁਰੂ ਮਰਿਆਦਾ ਨਾਲ ਜੁੜੇ ਹੋਏ ਲੋਕ, ਸੰਗਤ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।